ਐ ਸੂਏ ਵੀ ਮੰਨ ਲਓ ਵਧੀਆ ਤਿਆਰ ਹੋਈ ਹੈ ਝੋਟੀ। ਤੇ ਉਮੀਦ ਤਾਂ ਆਪਾਂ ਨੂੰ ਚੰਗੇ ਦੁੱਧ ਦੀ ਹੈ, ਪਰ 15 ਕਿੱਲੋ ਦੁੱਧ ਦੀ ਆਪਾਂ ਹਿੱਕ ਥਾਪੜਦੇ ਆ।
15 ਕਿੱਲੋ ਦੀ ਗਰੰਟੀ ਲੈਣਾ ਤੂੰ।
ਗਰੰਟੀ ਹੈ ਜਮਾ ਆਪਣੀ।
ਦੇਖੋ ਕੱਲਾ ਕੱਲਾ ਥਣ ਜਮਾ ਜਿਹੜਾ ਮੁੱਠੀ ਵਾਲਾ ਇੱਕ ਆਪਾਂ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ ਤੇ ਜ਼ਿਲ੍ਹੇ ਬਠਿੰਡੇ ਤੋਂ, ਤਲਵੰਡੀ ਸਾਬੋ ਦੇ ਬਿਲਕੁਲ ਕੋਲੇ ਜੇ ਬਾਈ ਹੋਰਿਆਂ ਦਾ ਪਿੰਡ ਆ। ਇੱਕ ਬਹੁਤ ਸੋਹਣੀ ਦੋਸਤੋ ਮੋਹਰਾ ਨਸਲ ਚ ਪੈਂਦੀ, ਦੂਸਰਾ ਸੂਆ ਸੂਈ ਹੋਈ ਤੁਹਾਨੂੰ ਆਪਾਂ ਝੋਟੀ ਦਿਖਾਵਾਂਗੇ ਬਾਈ ਗੋਰੇ ਦੇ ਘਰੋਂ। ਪਿੰਡ ਬਾਈ ਦਾ ਭਾਗੀ ਬਾਂਦਰ। ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ। ਨਾ ਇਹਨੇ ਦੁੱਧ ਦਿੱਤਾ, ਹੁਣ ਦੂਸਰੇ ਸੂਏ ਕਿੰਨੇ ਦਿਨਾਂ ਦੀ ਸੂਈ ਹੈ ਤੇ ਕਿੰਨਾ ਕੁ ਦੁੱਧ ਪਾ ਦੂਗੀ। ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਕਰਾਉਂਗਾ ਦੋਸਤੋ, ਨੰਬਰ ਆਪਾਂ ਮਾਲਕ ਤੋਂ ਲੈ ਲਾਂਗੇ। ਤੇ ਝੋਟੀ ਬਾਕੀ ਦੋਸਤੋ ਟਾਵੇਂ ਟਾਵੇਂ ਪਸ਼ੂ ਇਹੋ ਜਿਹੇ ਨਿਕਲਦੇ ਹੁੰਦੇ ਆ ਤੇ ਹਰੇਕ ਘਰੇ ਬਾਈ ਚੰਗੇ ਦੁੱਧ ਵਾਲੇ ਤੇ ਚੰਗੀਆਂ ਇਹੋ ਜਿਹੀਆਂ ਝੋਟੀਆਂ ਬਾਈ ਨਹੀਂ ਪੈਦਾ ਹੁੰਦੀਆਂ। ਆਪਾਂ ਜਿਹੜੇ ਚੰਗਾ ਹੋਊ ਪਸ਼ੂ ਉਹਨੂੰ ਚੰਗਾ ਤਾਰੀਫ ਉਹਦੀ ਕਰੀ ਜਾਊ ਦੋਸਤੋ। ਆਜੋ ਆਪਾਂ ਮਾਲਕ ਨਾਲ ਕਰਦੇ ਆਂ ਗੱਲਬਾਤ। ਬਾਈ ਗੋਰਾ ਆਪਣੇ ਨਾਲ ਵੀਡੀਓ ਦੇ ਵਿੱਚ ਹੋਊ। ਹੋਰ ਵੀਰੇ ਕੀ ਹਾਲ ਆ ਜੀ?
ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਜਿਹੜੇ ਵੀ ਦੇਖਣਗੇ ਆਪਣੀ ਵੀਡੀਓ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀ 8437546046, ਇੱਕ 62399 64943 ਬਾਈ।
ਠੀਕ ਆ, ਠੀਕ ਆ। ਦੋ ਨੰਬਰ ਆ ਬਾਈ ਹੋਰਾਂ ਦੇ, ਦੋਨੇ ਸਕਰੀਨ ਦੇ ਹੇਠਾਂ ਵੀਰੇ ਚੱਲੀ ਜਾਂਦੇ ਆ।
ਹਾਂਜੀ,
ਗੋਰੇ ਬਾਈ ਕਦੋਂ ਸੂਈ ਆ ਝੋਟੀ ਆਪਣੀ ਇਹ?
ਇਹ ਬਾਈ ਰਾਤ ਸੂਈ ਹੈ ਤਕਰੀਬਨ 1:30 ਵਜੇ।
ਰਾਤ ਸੂਈ ਆ।
ਹਾਂਜੀ
ਜਮਾ ਇੱਕ ਘਰੇਲੂ ਪਸ਼ੂ ਪਾਲਕ ਆ ਦੋਸਤੋ, ਕੋਈ ਵਪਾਰ ਵਾਲਾ ਕੰਮ ਨਹੀਂ। ਆਹ ਦੇਖ ਲਓ ਬਾਈ ਹੋਰਾਂ ਦੇ ਜਮਾ ਜਿਹੜੇ ਘਰ ਦੇ ਦੂਜੇ ਪਸ਼ੂ ਆ ਗਏ। ਤੇ ਰਾਤ ਸੂਈ ਆ ਹਨਾ ਬਾਈ, ਜੇਰ ਜੂਰ ਪੈ ਗਈ ਵਧੀਆ ਸਾਫ ਆ।
ਹਾਂਜੀ ਹਾਂਜੀ। ਹਾਂ ਬਾਈ, ਜੇਰ ਮੁਕੰਮਲ ਹੈ ਸਾਰਾ ਕੁਝ।
ਅੱਛਾ
ਜੇਰ ਦੀ ਆਪਣੀ ਗਰੰਟੀ ਹੈ, ਜੇ ਕੋਈ ਵੀ ਭਰਾ ਕਹਿ ਦੇ ਵੀ ਯਾਰ ਜੇਰ ਰਹੀ ਹੈ ਜਾਂ ਫਲਾਨਾ ਹੈ, ਉਹਦੀ ਆਪਣੀ ਗਰੰਟੀ ਹੈ ਬਾਈ।
ਹਾਂ ਹਾਂ ਵੀ ਜਮਾ ਸਾਫ ਆ ਨੱਪਦੀ ਹੈ।
ਹਾਂ ਬਾਈ, ਹਾਂ ਹਾਂ।
ਚੱਲ ਕੋਈ ਗੱਲ ਨਹੀਂ ਵੀਰੇ, ਠੀਕ ਆ। ਤੇ ਪਿਛਲੇ ਸੂਏ ਵੀਰੇ, ਪਹਿਲੇ ਸੂਏ ਨੇ ਸਹੀ ਕਿੰਨਾ ਦੁੱਧ ਦਿੱਤਾ ਗੋਰੇ ਤੁਹਾਡੇ ਕੋਲੇ?
ਇਹਨੇ ਬਾਈ 13 ਕਿੱਲੋ ਮੰਨ ਲਓ ਦੁੱਧ ਦਿੱਤਾ ਹੈਗਾ ਆਪਾਂ, ਜਿਹੜਾ ਹੱਥੀ ਚੋਇਆ ਹੈ।
13। ਠੀਕ ਆ।
ਹਾਂ, ਐ ਸੂਏ ਵੀ ਮੰਨ ਲਓ ਵਧੀਆ ਤਿਆਰ ਹੋਈ ਹੈ ਝੋਟੀ ਤੇ ਉਮੀਦ ਤਾਂ ਆਪਾਂ ਨੂੰ ਚੰਗੇ ਦੁੱਧ ਦੀ ਹੈ, ਪਰ 15 ਕਿੱਲੋ ਦੁੱਧ ਦੀ ਆਪਾਂ ਹਿੱਕ ਥਾਪੜਦੇ ਆ।
ਹਾਂ। 15 ਕਿੱਲੋ ਦੀ ਗਰੰਟੀ ਲੈਣਾ ਤੂੰ।
ਗਰੰਟੀ ਹੈ ਜਮਾ ਆਪਣੀ।
ਦੇਖੋ ਦੋਸਤੋ,
ਜੇ ਕੋਈ ਭਰਾ ਆਪਣੇ ਕੋਲੇ ਮੰਨ ਲਓ 20 ਦਿਨ ਝੋਟੀ ਰਹਿ ਵੀ ਗਈ ਤੇ ਆਪਾਂ 20 ਕੁ ਦਿਨਾਂ ਦੀ ਆਪਾਂ ਕਿਉਂ 20 ਦਿਨਾਂ ਚ ਸੂਏ ਤੇ ਜਾਂਦਾ ਜੀ ਪਸ਼ੂ ਸਹੀ ਦੁੱਧ ਤੇ ਵੀ 15 ਸੇਰ ਤੋਂ ਇਹ ਦੁੱਧ ਦੇ ਦੇ ਬਾਈ, 17 ਦੇ ਦੇ, 18 ਦੇ ਦੇ, ਪਰ ਆਪਾਂ 15 ਕਿੱਲੋ ਦੀ ਤਾਂ ਹਿੱਕ ਥਾਪੜਦੇ ਆ।
ਹਾਂ ਸੂਏ 'ਚ ਫੇਰ ਹੀ ਹਾਂ ਦੁੱਧ ਤਿਆਰ ਕਰ ਦਿੰਗਾ ਪੀਕ ਤੇ। ਹਾਂ ਵੀ 15 ਤਾਂ ਤੂੰ ਬਈ ਆਪਦੇ ਕੋਲੇ ਚਵਾ ਦੇਂਗਾ ਜੇ ਕਿਸੇ ਨੇ ਤਿਆਰ ਕਰਾ ਕੇ ਲੈਣਾ।
ਜੇ ਆਪਣੇ ਕੋਲੇ ਮੰਨ ਲਾ 10 15 ਦਿਨ 20 ਦਿਨ ਖੜਦੀ ਹੈ ਝੋਟੀ। ਹਾਂਜੀ,
ਹਾਂ ਤੇ ਜੇ ਦੋਸਤੋ ਤੁਸੀਂ ਚੰਗੀ ਸੰਭਾਲ ਜਾ ਕੇ ਕਰ ਲਈ, ਉਦੋਂ ਅੱਪ ਵੀ ਮਾਰ ਸਕਦੀ ਆ। ਬਾਕੀ ਝੋਟੀ 'ਚ ਕੋਈ ਤਥਾ ਨਹੀਂ।
ਸੂਆ ਜੈਨੂਅਨ ਦੂਜਾ ਬਾਈ, ਕਹਿ ਦਈਏ ਪਹਿਲਣ ਕਹਿ ਦਈਏ ਐਵੇਂ ਹਨਾ, ਉਹਨਾਂ ਦਾ ਕੀ ਉਹ ਹੈ, ਦੂਜਾ ਸੂਆ ਬਾਈ।
ਹਾਂ ਜੈਨੂਅਨ ਦੂਸਰਾ ਸੂਆ। ਹਾਂ ਨਹੀਂ ਨਹੀਂ ਸਹੀ ਗੱਲ ਆ ਵੀਰੇ। ਤੇ ਬੱਚਾ ਵੀਰੇ ਇਹਦੇ ਪਿੱਛੇ ਕੀ ਆ?
ਬੱਚਾ ਬਾਈ ਇਹਦੇ ਪਾਸੇ ਮੇਲ ਕਾਫ ਆ ਗਿਆ, ਇਹ ਆਪਣੇ ਵਾਲੇ ਸਵਰਾਜ ਬੁੱਲ ਦਾ ਹੀ ਹੈ।
ਹਾਂ ਇਹ ਸਵਰਾਜ ਝੋਟੇ ਦਾ ਦੋਸਤੋ। ਤੇ ਬਾਕੀ ਤੁਹਾਨੂੰ ਝੋਟੇ ਦੀ ਵੀ ਆਪਾਂ ਇੱਕ ਅੱਧੇ ਦਿਨ ਚ ਪੂਰੀ ਘੈਂਟ ਵੀਡੀਓ ਪਾਵਾਂਗੇ। ਬੱਚੇ ਬੁੱਚੇ ਬਹੁਤ ਟੌਪ ਆਈ ਜਾਂਦੇ ਆ ਨਗੀਨੇ ਦੇ।
ਇਧਰ
ਇਹਨੂੰ ਵੀਰੇ ਤੋਰ ਲਓ। ਤੋਰ ਕੇ ਦੋਸਤੋ ਤੁਹਾਨੂੰ ਮੈਂ ਚੈੱਕ ਕਰਾ ਦੇਣਾ ਝੋਟੀ। ਮੁੱਲ ਆ ਜਿਹੜਾ ਉਹ ਵੀ ਕਰਾ ਲਾਂਗੇ। ਖੜ ਚ ਸ਼ੌਂਕ ਜੇ ਨਾਲ ਵੀਡੀਓ ਬਣਾਵਾਂਗੇ ਬਾਈਆਂ ਦੀ। ਇਹੋ ਜਿਹਾ ਪਸ਼ੂ ਨਾ ਫਿਰ ਟਾਮਾ ਟਾਮਾ ਜਿਹਾ ਮਿਲਦਾ ਤੇ ਜੀ ਕਰਦਾ ਸੱਜਣਾ ਨੂੰ ਜਿਹੜਾ ਭਰਾ ਦੇਖੂ ਤੇ ਦਿਖਾਈ ਜਾਈਏ ਝੋਟੀ।
ਆਇਆ
ਉਧਰ ਨੂੰ ਲੈ ਜੀ ਬਾਈ ਗੋਰੇ, ਇੱਥੋਂ ਘੁਮਾ ਲਾ।
ਆਇਆ
ਹਾਂ ਇਹ ਘੁਮਾ ਲਾ।
ਕੱਲਾ ਕੱਲਾ ਥਣ ਜਮਾ ਜਿਹੜਾ ਮੁੱਠੀ ਵਾਲਾ, ਇੱਕ ਆਪਾਂ ਪੀੜ੍ਹੀ ਦੇ ਪਾਵੇ ਕਹਿ ਦਈਏ ਨਾ, ਜਿਹੜੇ ਜਾਂ ਚਾਰ ਜਿਵੇਂ ਗੈਪ ਗੈਪ ਗਿੱਠ ਗਿੱਠ ਦੇ ਹੁੰਦੇ ਆ, ਉਹ ਚੀਜ਼ ਆ ਬਈ। ਆਹ ਦੇਖੋ ਲੇਵਾ ਤੁਸੀਂ ਕਰਮ ਵਾਲੀ ਦਾ ਦੇਖ ਲਓ, ਜਮਾ ਗਿੱਠ ਗਿੱਠ ਤੇ ਥਣ ਲੱਗਿਆ, ਸੋਹਣੇ ਥਣ ਆ ਮੁੱਠੀ ਜੀ ਵਾਲੇ, ਤੇ ਦੁੱਧ ਇਹੋ ਜਿਹੇ ਲੇਵੇ ਵਾਲਾ, ਕਸਮੇ ਜਿਹੇ ਲੇਵੇ ਵਾਲਾ ਪਸ਼ੂ ਵਧੀਆ ਪਾਉਂਦਾ।
ਇਹ ਆਪਾਂ ਤਾਂ ਜਗਮੀਤ ਵੀਰੇ ਨਾ ਆਪਣੇ ਕੋਲੇ ਇੱਕ ਝੋਟੀ ਗੱਗੂ ਦੀ ਸੂਣ ਵਾਲੀ ਹੈ, ਇੱਕ ਗੋਪੀ ਬਣਦੀ।
ਇੱਕ ਗੇੜਾ ਹੋਰ ਦਵਾ ਲਾ ਉਧਰ ਨੂੰ ਬਾਈ। ਠੀਕ ਹੈ ਜੀ।
ਹੁਣ ਫਿਰ ਜੇ ਮੰਨ ਲਓ ਤਿੰਨਾਂ ਚਾਰਾਂ ਦਾ ਪੀ ਜਾਵਾਂਗੇ, ਅੱਗੇ ਜਾ ਕੇ ਫੇਰ ਬਾਈ ਔਖਾ ਹੋ ਜਾਂਦਾ ਹੈ ਨਾ।
ਹਾਂ, ਚਲੋ
ਬਾਕੀ 2 ਰੁਪਏ ਭਰਾਵਾ ਤੈਨੂੰ ਪਤਾ ਕਬੀਲਦਾਰੀ 'ਚ ਲੱਗ ਜਾਂਦੇ ਆ।
ਨਹੀਂ ਨਹੀਂ, ਹੱਕ ਵੀਰੇ, ਜੇ ਆਪਾਂ ਪਸ਼ੂ ਪਾਲਦੇ ਆਂ ਸਾਲ ਦੀ ਇੱਕ ਅੱਧਾ ਵਿਕੇ ਤਾਂ ਫੇਰ ਹੀ ਆਪਾਂ ਨੂੰ ਫਾਇਦਾ ਹਨਾ।
ਹਾਂਜੀ ਹਾਂਜੀ।
ਹਾਂ, ਲਿਆਓ ਬਾਈ ਜੀ, ਬੰਨ ਲਓ ਇਹਨੂੰ। ਬਾਕੀ ਦੋਸਤੋ ਤੋਰ ਕੇ ਤੁਹਾਨੂੰ ਆਪਾਂ ਲੇਵਾ ਲੂਆ ਝੋਟੀ ਦਾ ਬਹੁਤ ਤਰੀਕੇ ਨਾਲ ਦਿਖਾਤਾ, ਤੇ ਕਰਮ ਵਾਲੀ ਤੁਸੀਂ ਆਹ ਵੀ ਦੇਖ ਲਓ ਜਮਾ ਐਨ।
ਇੱਕ ਨਾ ਜਗਮੀਤ ਬਾਈ ਆਪਾਂ ਮੰਨ ਲਾ ਕੋਈ ਉਹ ਨਹੀਂ ਹਨਾ, ਅੱਖਾਂ ਦਿਖਾ ਦਈਏ ਇਹਦੇ ਨਾ, ਇਧਰਲੀ ਅੱਖ 'ਚ ਤਾਂ ਜਵਾਬ ਜਿਹਾ ਸੀਗਾ ਉਹੀ।
ਹਾਂ,
ਇਹ ਥੋੜੀ ਜਿਹੀ ਜਦੋਂ ਅਸੀਂ ਚੈੱਕ ਕਰਾਉਂਦੇ ਸੀ ਇਹਨੇ ਖੁਰਨੀ ਨਾ ਮਾਰ ਲਈ।
ਖੁਰਨੀ। ਠੀਕ ਆ, ਠੀਕ ਆ, ਵੀ ਦਿਸਦਾ ਦੁਸਦਾ ਸਹੀ ਆ, ਐ ਹੱਥ ਮਾਰੀ ਆ, ਬਸ ਸਹੀ ਆ, ਸਹੀ ਆ, ਓਕੇ।
ਹਾਂ ਵੀ ਕੋਈ ਭਰਾ ਕਿਉਂ ਆਪਾਂ ਵੀਡੀਓ ਬਣਾ ਦਈਏ ਦੂਰੋਂ, ਹਾਂ ਦੀਦਾ ਬਾਈ ਸਾਰਾ ਕੁਛ, ਭਰਾ ਆਏ ਆ ਵੀ ਦੂਰੋਂ ਨੇੜੇ ਦੇਖਣਗੇ, ਅਗਲਾ ਤੇਲ ਮਚਾ ਕੇ ਆਵੇ ਹਨਾ, ਮੁੜ ਕੇ ਆਪਾਂ ਕਹਿ ਦਈਏ ਯਾਰ ਵੀ ਆਹ ਚੀਜ਼ ਹੈ, ਵੀ ਆਪਾਂ ਪਹਿਲਾਂ ਹੀ ਕਲੀਅਰ ਕਰ ਦਈਏ।
ਹੂੰ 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 ਨਹੀਂ ਸਹੀ ਹੈ, ਸਹੀ ਹੈ, ਕੋਈ ਨਾ ਨਾ ਸਹੀ ਹੈ, ਕੋਈ ਨਹੀਂ ਕੋਈ, ਉਹ ਤਾਂ ਪਸ਼ੂ ਕਈ ਵਾਰੀ ਮਾਰ ਲੈਂਦਾ ਐਸੇ।
ਊਂ ਕੁਛ ਨਹੀਂ ਆ ਦੇਖ। ਹਾਂ ਹਾਂ, ਇਹ ਅੱਖ ਇਧਰਲੀ ਅੱਖ ਮਰਵਾ ਲਈ ਸੀ ਇਹਨੇ ਖੁਰਨੀ ਤੇ।
ਹਾਂ ਹਾਂ, ਤੇ ਗੱਗੂ ਫਿਰ ਪਾ ਦੂ ਜੇ ਮੈਂ 15 ਖੁੱਲਾ ਐਤਕੀ।
ਇਹ ਬਾਈ 15 ਕਿੱਲੋ ਦੁੱਧ ਆਪਾਂ ਤਿਆਰ ਕਰਕੇ ਵੀ ਦੇ ਦਾਂਗੇ, ਵੀ 15-20 ਦਿਨਾਂ ਚ ਦੁੱਧ ਤੇ ਵਗ ਜੂ, ਉਹ ਆਪਾਂ ਤਿਆਰ ਕਰਕੇ ਵੀ ਦੇ ਦਾਂਗੇ।
ਹੂੰ ਹੂੰ ਲੈ ਦੋਸਤੋ, ਬਹੁਤ ਭਰਾ ਫੋਨ ਕਰੀਏ।
ਦੁੱਧ ਜਿਹੜਾ ਬੰਦਾ ਸਾਂਭਣ ਵਾਲਾ ਹੋਇਆ 17-18 ਵੀ ਚੋਲੂ, ਕਿਉਂ ਇਹਨੇ ਦੇਣਾ ਹੈ।
ਹਾਂ ਠੀਕ, ਸਹੀ ਹੈ, 10 10 ਝੋਟੀ ਦਾ।
ਪਿਛਲੇ ਸੂਏ ਵੀ ਅੱਜ ਕੱਲ੍ਹ ਹੀ ਸੂਈ ਸੀ ਬਾਈ, ਇੰਨੀ ਗਰਮੀ ਚ 13 ਕਿੱਲੋ ਦੁੱਧ ਕੋਈ ਪਹਿਲਣ ਦਾ ਥੋੜਾ ਨਹੀਂ ਹੁੰਦਾ, ਜਿਹੜਾ ਚੋਣ ਵਾਲਾ ਹੈ।
ਹਾਂ, ਥੋੜਾ ਨਹੀਂ ਹੁੰਦਾ।
ਹਾਂ ਬਾਕੀ ਬਾਈ ਛੱਡੀ ਵੀ ਇਹ ਮੇਰੇ ਹਿਸਾਬ ਨਾਲ 2.25 ਖਾਮਣੀ 2.5 ਮਹੀਨੇ ਪਹਿਲਾਂ ਹੀ ਹੈ ਸੂਣ ਤੋਂ।
ਤੇ ਬਹੁਤ ਭਰਾ ਦੋਸਤੋ ਫੋਨ ਕਰਦੇ ਹੁੰਦੇ ਆ ਵੀ ਸੂਣ ਤੋਂ ਡਰਾਈ ਬਸ 2.5 ਕੁ ਮਹੀਨੇ।
ਤੇ ਬੱਚਾ ਇਹਦਾ ਅਸੀਂ ਕੱਟਾ ਹੀ ਸੀਗਾ, ਬੱਚਾ ਵੇਚਣ ਨੂੰ ਵੀ ਮੈਨੂੰ ਲੱਗਦਾ ਇਹਨੂੰ 5-6 ਮਹੀਨੇ ਹੋ ਗਏ, ਨਾ ਇਹ ਕਰੇ ਨਾ ਲੈਣਾ ਨਾ ਦੇਣਾ।
ਠੀਕ ਆ, ਠੀਕ ਆ, ਠੀਕ ਆ।
ਆਹ ਸੁੱਖ ਇਹਦਾ।
ਹਾਂ, 14 14 15 ਕਿੱਲੋ ਵਾਲੀਆਂ ਦੋਸਤੋ ਮੰਗਦੇ ਹੋ ਤੁਸੀਂ ਤਾਂ ਟਾਮਾ ਪਸ਼ੂ ਨਿਕਲਦਾ।
ਇਹ ਬਾਈ ਤੀਜੇ ਚੌਥੇ ਸੂਏ 20 ਕਿੱਲੋ ਵਾਲੀ ਮੈਂ ਬਣ ਜੂਗੀ ਜੇ ਭਰਾ ਕੋਈ ਆਪਣਾ ਮੰਨ ਲਾ ਵਧੀਆ ਬਰੀਡ ਤੇ ਕੰਮ ਕਰਨ ਵਾਲਾ।
ਹਾਂ, ਇਹੋ ਜਿਹੀਆਂ ਜਾ ਕੇ ਚੌਥੇ ਸੂਏ ਜਦੋਂ ਪੂਰਾ ਪਸ਼ੂ ਦੁੱਧ ਫੜਦਾ ਨਾ, ਤੀਜੇ ਚੌਥੇ ਸੂਏ 'ਚ ਜਾ ਕੇ ਇਹੋ ਜਿਹੀ 20 ਕਿੱਲੋ ਪਾ ਜਾਂਦੀਆਂ ਹੁੰਦੀਆਂ।
ਹਾਂਜੀ।
ਤੇ ਬੱਚੇ ਜੇ ਬਰੀਡ ਤੇ ਕੰਮ ਕਰਨਾ ਤਾਂ ਬਈ ਇਹੋ ਜਿਹਾ ਤੁਸੀਂ ਪਸ਼ੂ ਲੈ ਸਕਦੇ ਹੋ। ਵੀਡੀਓ ਦੇ ਉੱਪਰ ਭਰਾ ਦਾ ਨੰਬਰ ਚੱਲੀ ਜਾਂਦਾ, ਜਿਹੜੇ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਾਓ, ਤਸੱਲੀ ਕਰਕੇ ਦੋਸਤੋ ਤੁਸੀਂ ਸੌਦਾ ਭਰਾ ਨਾਲ ਕਰ ਸਕਦੇ ਹੋ। ਤੇ ਮੁੱਲ ਦੋਸਤਾ ਕੀ ਕਰਦਾ ਜਾਇਜ਼?
ਮੁੱਲ ਵੀਰੇ ਇਹਦਾ ਕਰ ਤਾਂ ਕੁਛ ਹੀ ਦਈਏ, ਤੇ 2 ਲੱਖ ਰੁਪਈਆ ਭਾਅ ਕੀਤਾ ਇਹਦਾ ਆਪਾਂ, ਸਾਰਾ ਕੁਝ ਦੇਖ ਕੇ, ਜੇ ਜਿਵੇਂ ਆਪਣੇ ਮੰਨ ਲਓ ਦੇਖਦੇ ਆਂਗੇ ਮੰਦਾ ਠੰਡਾ, ਠੀਕ ਹੈ।
ਦੋ ਆ। ਹਾਂ ਹਾਂ, ਹੂੰ
ਜੇ ਇਹੀ ਥੋੜੀ ਜਿਹੀ ਮੰਨ ਲਾ 2 ਮਹੀਨੇ ਪਹਿਲਾਂ ਸੂਈ ਹੁੰਦੀ ਤਾਂ ਮੁੱਲ ਹੋਰ ਹੋ ਜਾਂਦੀ ਚੀਜ਼।
ਹੂੰ ਜਾਂ ਸਿਆਲਾਂ 'ਚ ਗਈ ਹੁੰਦੀ।
ਹਾਂਜੀ ਵੀ ਚੱਲ।
ਹਾਂ ਦੋਸਤੋ, ਪਸ਼ੂ ਦਾ ਨਸਲ ਦੇ ਹਿਸਾਬ ਨਾਲ ਹੁੰਦਾ, ਦੁੱਧ ਦੇ ਹਿਸਾਬ ਨਾਲ ਮੁੱਲ ਹੁੰਦਾ। ਪਹਿਲਣ ਤੁਹਾਨੂੰ ਲੱਖ ਰੁਪਏ ਦੀ ਵੀ ਮਿਲ ਜੂਗੀ, ਤੇ ਵੇ ਦੂਜੇ ਪਹਿਲਣ ਹਨਾ ਲੱਖ ਲੱਖ ਦੀਆਂ ਵੀ ਮਿਲਦੀਆਂ ਵੀਰੇ, 2 2 2.5 2.5 ਵਾਲੀਆਂ ਵੀ ਹੂੰ ਚੀਜ਼ ਤੇ ਭਰੇ ਜਾਣਗੇ ਬਿਲਕੁਲ ਬਾਈ।
ਹਾਂਜੀ ਅਕਸਰ ਪੈਸੇ ਤਾਂ ਬਾਈ ਚੀਜ਼ ਤੇ ਭਰੇ ਜਾਂਦੇ ਆ ਹਨਾ। ਹਾਂ ਵੀ ਕੋਈ ਕਮੀ ਪੇਸ਼ੀ ਨਹੀਂ, ਜੇ ਕੋਈ ਉਹ ਹੋਵੇ ਆ ਦੇ।
ਆਹ ਦੇਖ ਲਓ। ਹਾਂ
ਬਾਕੀ ਜੇ ਕੋਈ ਉਹ ਨਹੀਂ, ਆਪਾਂ ਧਾਰਾਂ ਵੀ ਮਾਰ ਦਿੰਨੇ ਆ।
ਹੂੰ, ਧਾਰ ਮਾਰ ਦੇ ਹਨਾ।
ਇੱਧਰ ਆ ਕੇ ਦਿਖਾ ਦਿਓ।
ਹਾਂ, ਕੋਈ ਨਹੀਂ, ਕੋਈ ਨਹੀਂ, ਮਾਰ ਦਿੱਤੇ। ਆਹ ਦੇਖੋ ਦੋਸਤੋ, ਧਾਰਾਂ ਜਮਾ ਐਨ ਰੂੰ ਵਰਗੀ ਪਈ ਆ ਬਾਈ।
ਪੋਲੀ ਆ ਬਾਈ।
ਤੇ ਮੁੱਠੀ ਵਾਲਾ ਥਣ ਲੱਗਾ।
ਬਾਕੀ ਚੋ ਲੇ ਜਵਾਕ ਚੋ ਲੇ, ਬੁੜੀ ਚੋ ਲੇ, ਬੰਦਾ ਚੋ ਲੇ।
ਆਹ ਦੇਖੋ ਦੋਸਤੋ, ਕੋਈ ਔੜ ਵਾਲਾ ਕੰਮ ਨਹੀਂ, ਕੋਈ ਬਗਾਨੇ ਬੰਦੇ ਤੋਂ ਨਹੀਂ ਡਰਨ ਵਾਲਾ ਕੰਮ ਹਨਾ। ਨਹੀਂ ਪਸ਼ੂ ਹੁੰਦਾ ਛਾਲਾਂ ਮਾਰੀ ਜਾਂਦਾ ਬਗਾਨੇ ਬੰਦੇ ਦੇਖ ਕੇ।
ਬਾਕੀ ਇਹ ਵੀ ਦੱਸ ਦਈਏ ਬਾਈ, ਆਪਾਂ ਬੱਚਾ ਚੁੰਘਾਇਆ। ਐਵੇਂ ਆਪਾਂ ਝੂਠ ਮਾਰ ਦਈਏ ਵੀ ਅਸੀਂ 3 ਕਿੱਲੋ ਬੌਲਾ ਕੱਢਤਾ ਜਾਂ 5 ਕਿੱਲੋ, ਕੱਲਾ ਬੱਚਾ ਚੁੰਘਾਇਆ ਬਾਈ।
ਹਾਂ, ਹਾਂ, ਹਾਂ। ਸਹੀ ਹੈ, ਸਹੀ ਹੈ।
ਜਿਹੜਾ ਕੁਛ ਹੈਗਾ ਭਰਾਵਾਂ ਦੇ ਸਾਹਮਣੇ ਹੈ।
ਹਾਂ,
1-1:30 ਵਜੇ ਸੂਈ ਆ, ਬਸ ਮੰਨ ਲਓ 5 ਵਜੇ ਨੂੰ ਜੇਰ ਕੰਪਲੀਟ ਹੋਈ ਹੈ। ਬਸ ਉਦੋਂ ਬਾਅਦ ਬੱਚਾ ਹੀ ਚੁੰਘਾਇਆ ਬਾਈ।
ਠੀਕ ਆ ਬਾਈ, ਠੀਕ ਆ।
ਖਾਣ ਪੀਣ ਦੀ ਖੁੱਲ੍ਹੀ ਆ ਬਾਈ, ਖਲ ਗੁੜ ਕੁਛ ਹੀ ਪਿਆਈ ਚੱਲ, ਕੋਈ ਦਿੱਕਤ ਨਹੀਂ।
ਠੀਕ ਆ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।